ਕਲ ਦੀ ਗੱਲ ਇਹ ਹੈ ਵੀ ਜਿਸ ਡੌਰ ਦੇ ਵਿੱਚ ਅਸੀਂ ਗੁੰਦੇ ਸੀਗੇ ਚਮਕੀਲਾ ਜੀ ਆਏ ਉਸ ਡੌਰ ਦੇ ਵਿੱਚ ਨਾ ਤਾਂ ਪਿੰਡਾਂ 'ਚ ਥੀਏਟਰ ਹੁੰਦੇ ਸੀਗੇ ਨਾ ਨੇੜੇ-ਤੇੜੇ ਸ਼ਹਿਰਾਂ ਦੇ ਵਿੱਚ ਕੋਈ ਸਿਨੇਮਾ ਵਗੈਰਾ ਹੁੰਦਾ ਸੀਗਾ ਟੀਵੀ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਵੋ ਇਹ ਤਾਂ ਆਏ ਬਹੁਤ ਵਿਆਸੀ ਤਰ੍ਹਾਂ ਇਸ ਵਿੱਚ ਆਇਆ ਉਸ ਵੇਲੇ ਮਨੋਰੰਜਨ ਹਰ ਬੰਦਾ ਚਾਹੁੰਦਾ ਅਸੀਂ ਲੋਕ ਜਦੋਂ ਪਿੰਡਾਂ 'ਚ ਜਾਂਦੇ ਸੀਗੇ ਹਨ ਜੇ ਉਦੋਂ 5-5 7-7 ਹਜ਼ਾਰ ਬੰਦਾ ਇਕੱਠਾ ਹੁੰਦਾ ਸੀ ਚਮਕੀਲਾ ਜੀ ਦੇ ਆ ਪ੍ਰੋਗਰਾਮਾਂ ਦੇ ਵਿੱਚ ਵੀ 10 10 12 12 ਹਜ਼ਾਰ ਦੀ ਭੀੜ ਇਕੱਠੀ ਹੋ ਜਾਂਦੀ ਸੀ ਕਿਉਂ ਉਹ ਦੇਖੋ ਬੜੀ ਅਜੀਬ ਗੱਲ ਇਹ ਹੈ ਨਾ ਤਾਂ ਉਸ ਵੇਲੇ ਮੋਬਾਈਲ ਹੁੰਦਾ ਸੀਗਾ ਤੇ ਨਾ ਕੁਝ ਬਿਲਕੁਲ ਸ਼ਾਮਲੋਂ ਕਿਸੇ ਨੇ ਦੱਸ ਦੇਣਾ ਪਿੰਡ ਦੇ ਵਿੱਚ ਰੌਲਾ ਪਾ ਕੇ ਵੀ ਭਾਈ ਫਲਾਨੀ ਜਗ੍ਹਾ ਚਮਕੀਲਾ ਜੀ ਆ ਰਹੇ ਨੇ ਤੇ ਫਲਾਨੇ ਨੰਬਰਦਾਰਾਂ ਦੀ ਟਰਾਲੀ ਜਾਊਗੀ ਤੇ ਲੋਕਾਂ ਨੇ ਸਵੇਰੇ ਉੱਠ ਕੇ ਚਾਹੂ ਪੀ ਕੇ ਟਰਾਲੀ 'ਚ ਬੈਠ ਜਾਣਾ ਤੇ ਜਾ ਕੇ ਸੁਣਨ ਲੱਗ ਜਾਣਾ ਇਹ ਪੋਜੀਸ਼ਨ ਸਾਰੇ ਕਲਾਕਾਰਾਂ ਦੀ ਸੀਗੀ ਹਾਂਜੀ ਉਹਨਾਂ ਚਾਹ ਚਲੋ ਮੈਂ ਸੀਨੀਅਰ ਸੀਗਾ ਮੈਂ ਵੀ ਇਹ ਦੌਰ ਦੇਖਿਆ ਅਸੀਂ ਜਿਹੜੇ ਪਿੰਡ ਜਾਂਦੇ ਸੀਗੇ ਸਾਨੂੰ 8-10 ਕਿਲੋਮੀਟਰ ਤੋਂ ਉਸ ਪਿੰਡ ਦਾ ਰਸਤਾ ਨਹੀਂ ਸੀ ਪੁੱਛਣਾ ਪੈਂਦਾ ਕਿਉਂਕਿ ਅਸੀਂ ਸਮਝ ਜਾਂਦੇ ਸੀ ਆ ਜਿਹੜੇ ਲੋਕ ਜਾ ਰਹੇ ਨੇ ਸਾਈਕਲਾਂ ਤੇ ਜਾਂ ਟਰਾਲੀਆਂ 'ਚ ਇਹ ਸਿਰਫ ਉੱਥੇ ਜਾ ਰਹੇ ਨੇ ਜਿੱਥੇ ਕਲਾਕਾਰ ਦਾ ਖਾੜਾ ਲੱਗਣਾ ਤਾਂ ਮਤਲਬ ਐਸਾ ਦੌਰ ਸੀਗਾ ਉਸ ਵੇਲੇ ਤੋਂ ਬਹੁਤ ਲੋਕਾਂ ਨੇ ਪਿਆਰ ਦਿੱਤਾ ਬਹੁਤ ਲੋਕ ਸੁਣਦੇ ਸੀਗੇ ਚਮਕੀਲਾ ਜੀ ਲੋਕਾਂ ਦੇ ਬਹੁਤ ਪਿਆਰੇ ਕਲਾਕਾਰ ਸੀਗੇ ਬਸ ਇਹ ਸਮਝ ਲਓ ਵੀ ਕੁਦਰਤ ਨੇ ਕੁਦਰਤ ਉਮਰ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਪਤਾ ਨਹੀਂ ਕੀ ਕਰੋਪੀ ਹੋ ਗਈ ਪ੍ਰਮਾਤਮਾ ਦੀਆਂ ਇੱਤੋਂ ਕੀ ਮਤਲਬ ਉਹਨਾਂ ਤੋਂ ਕੀ ਗਲਤੀ ਹੋ ਗਈ ਕਿ ਪ੍ਰਮਾਤਮਾ ਨੇ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਉੱਤੇ ਐਡਾ ਕਹਿਰ ਬਰਪਾ ਕਰ ਦਿੱਤਾ ਉਹ ਦੁਨੀਆ ਚੋਂ ਚਲੇ ਗਏ ਇਸ ਕੰ ਦਾ ਅਫਸੋਸ ਸਾਰਿਆਂ ਨੂੰ ਹੀ ਹੈ ਪਰਿਵਾਰ ਨੂੰ ਤਾਂ ਹੁੰਦਾ ਹੀ ਹੈ ਉਹਨਾਂ ਦੇ ਸ਼ਰੋਤਿਆਂ ਨੂੰ ਬਹੁਤ ਜ਼ਿਆਦਾ ਹੈ ਕਲਾਕਾਰਾਂ ਨੂੰ ਬਹੁਤ ਜ਼ਿਆਦਾ ਹੈ वैसे त मैं समझदा ए जो परमात्मा दी ਦਿੱਤੀ ہوئی زندگی ਹੈ ਕਿਸੇ ਨੂੰ ਕੋਈ ਹੱਕ ਨਹੀਂ ਵੀ ਉਹਨੂੰ ਖੋ ਲਵੇ ਇਹਦਾ ਮਤਲਬ ਇਹ ਹੈ ਕਿ ਉਹ ਪਰਮਾਤਮਾ ਦੇ ਹੁਕਮ ਦੀ ਨਾਫਰਮਾਨੀ ਕਰ ਰਿਹਾ ਕਿਉਂਕਿ ਇਹ ਜ਼ਿੰਦਗੀ ਕੋਈ ਦੇ ਨਹੀਂ ਸਕਦਾ ਨਾ ਲੱਖਾਂ ਚ ਨਾ ਕਰੋੜਾਂ ਚ ਜ਼ਿੰਦਗੀ ਲੈਣੀ ਚਾਹੀਦੀ ਕਲਾਕਾਰ ਉਹ ਬਹੁਤ ਅੱਛਾ ਸੀਗਾ ਬੜੀ ਅੱਛੀ ਆਵਾਜ਼ ਸੀਗੀ ਉਨੇ ਕੁਝ ਗੀਤ ਮਨੋਰੰਜਨ ਦੇ ਗੀਤ ਗਾਏ ਨੇ ਕੁਝ ਗੀਤ ਉਹਨੇ ਧਾਰਮਿਕ ਗਾਏ ਨੇ ਜੋ ਲੋਕ ਅੱਜ ਵੀ ਸੁਣਦੇ ਨੇ ਮਨੋਰੰਜਨ ਦੇ ਵੀ ਸੁਣਦੇ ਨੇ ਬਹੁਤ ਅੱਛਾ ਕਲਾਕਾਰ ਸੀ ਉਹ ਤੋਂ ਹੋਰ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਸੀਗੀਆਂ ਹੈ ਜੀ ਪਰ ਮੈਨੂੰ ਨਹੀਂ ਪਤਾ ਕਿ ਕਿਸ ਚੰਦਰ ਦੀ ਉਹਨੂੰ ਨਜ਼ਰ ਲੱਗ ਗਈ ਉਹਨੂੰ ਕਿਉਂ ਮਾਰਿਆ ਗਿਆ ਹੈ ਜੀ ਬਹੁਤ ਮਾੜੀ ਗੱਲ ਹੋਈ ਹੈ ਸਾਡੇ ਪਰਿਵਾਰ ਦਾ ਉਹ ਮੈਂਬਰ ਸੀਗਾ ਕਲਾਕਾਰ ਜਾਨੀ ਅਸੀਂ ਜੋ ਸੰਗੀਤਕ ਪਰਿਵਾਰ ਹੈ ਸਾਡਾ ਮੈਂਬਰ ਸੀਗਾ ਜੋ ਜੋ ਅਨਾਈ ਮਰ ਤੁਲਦੀਆ ਉਹਦੇ ਤੇ ਦੁੱਖ ਹੁੰਦਾ ਸਾਨੂੰ ਵੀ ਸਾਰਿਆਂ ਨੂੰ ਦੁੱਖ ਹੈ ਕਲਾਕਾਰ ਜਦ ਲਈ ਮੂਵੀ ਬਣੀ ਆਖੋ ਲਗਾ ਕਿ ਆਪਨੇ ਉਹ ਕੇ ਬਾਰੇ ਮੈਂ ਦੱਸਿਆ ਕੁਝ ਕਲਾ ਜੋ ਡਾਇਰੈਕਟਰ ਤੇ ਉਹ ਨਹੀਂ ਮੈਨੇ ਮੇਰੇ ਕੋਲ ਇਮਤਿਹਾਸ ਜੀ ਆਏ ਸੀ ਇਹ ਉਹਨੇ ਮੈਨੂੰ ਉਹਦੀ ਜ਼ਿੰਦਗੀ ਬਾਰੇ ਪੁੱਛਿਆ ਮੈਂ ਉਹਨੂੰ ਕਿਹਾ ਮੈਂ ਕਿਹਾ ਜੀ ਇਹ ਬਿਲਕੁਲ ਜਿਵੇਂ ਕੋਈ ਬੰਦਾ ਧਰਤੀ ਤੋਂ ਉੱਠ ਕੇ ਐਡੀ ਉੱਚੀ ਜਗ੍ਹਾ ਜਾਂਦਾ ਉਹ ਬਿਲਕੁਲ ਇਸ ਕਿਸਮ ਦਾ ਆਦਮੀ ਸੀਗਾ ਬਿਲਕੁਲ ਉਹਨੇ ਪਹਿਲਾਂ ਹਾਰਮੋਨੀਅਮ ਤੋਂ ਸ਼ੁਰੂ ਕੀਤਾ है जी हारमोनीयम बजा हूँ सर फिर उन्हें हौली हौली गाँवना शुरू किया आवाज़ वो भी बहुत अच्छी सी फिर उन्हें लिखना शुरू किया और लिखना भी बहुत अच्छा सगा हाँ कुछ लोगों थोड़ा जा इतराज येगा भी यार थोड़ा जहा ओपन चलता पर मैं समझदा रोकिया जाता हूँ बी भाई आ गल ना कर है जी पर जिमें ਕਰਤੇ ਤੇ ਉਸ ਸਮੇਂ ਜੇ ਦੋ ਲੋਕੋ ਗਾਣਾ ਪਸੰਦ ਕਰਦੇ ਤੇ ਕਿਸ ਤਰੀਕੇ ਨਾਲ ਕਮਲ ਜੀ ਮੈਂ ਇਹ ਕਹਿ ਸਕਦਾ ਜਿਹਨੂੰ ਲੋਕ ਪਸੰਦ ਕਰਦੇ ਨੇ ਉਹਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਗੱਲ ਇਹ ਲੋਕਾਂ ਦੀ ਹੈ ਐਵੇਂ ਨਹੀਂ ਦਰ 12 12 ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਸੁਣਨ ਵਾਸਤੇ ਹੈ ਜੀ ਉਹਨਾਂ ਵਿੱਚ ਕੁਝ ਕੋਈ ਚੀਜ਼ ਹੈ ਕੋਈ ਕਲਾ ਹੈ ਹੈ ਜੀ ਉਹਨੂੰ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ ਬਹੁਤ ਸਾਰੀਆਂ ਪਰਖੂ ਨਜ਼ਰਾਂ ਹੁੰਦੀਆਂ ਨੇ ਬਹੁਤ ਸਾਰੇ ਸੁਣਨ ਵਾਲੇ ਹੁੰਦੇ ਨੇ ਬਹੁਤ ਸਾਰੇ ਦੇਖਣ ਵਾਲੇ ਹੁੰਦੇ ਨੇ ਬਹੁਤ ਸਾਰੇ ਨਕੋਚ ਕੱਢਣ ਵਾਲੇ ਹੁੰਦੇ ਨੇ ਬਹੁਤ ਸਾਰੇ ਤਾਰੀਫ ਕਰਨ ਵਾਲੇ ਵੀ ਹੁੰਦੇ ਨੇ ਇਸ ਕਰਕੇ ਕਿਸੇ ਨੂੰ ਕੀ ਪਸੰਦ ਆਇਆ ਕਿਸੇ ਨੂੰ ਕੀ ਨਾ ਪਸੰਦ ਹੋਇਆ ਇਹਦੇ ਬਾਰੇ ਤੇ ਮੈਂ ਕੁਝ ਕਹਿ ਨਹੀਂ ਸਕਦਾ ਲੇਕਿਨ ਲੋਕੋ ਨੂੰ ਪਸੰਦ ਕਰਦੇ ਸੀ ਅੱਛਾ ਸੀ